ਜਸਪ੍ਰੀਤ ਦੇ ਵਿਆਹ ਨੂੰ ਮਹੀਨਾ ਵੀ ਨਹੀਂ ਹੋਇਆ ਸੀ ਕਿ 20 ਦਿਨ ਬਾਅਦ ਹੀ ਉਸ ਦੇ ਹੀ ਪਤੀ ਨੇ ਬਹੁਤ ਹੀ ਬੇਰਹਿਮੀ ਦੇ ਨਾਲ ਉਸ ਦੀ ਜਾਨ ਲਈ। ਇਹ ਮਾਮਲਾ ਹੁਣ ਪੂਰੇ ਪੰਜਾਬ ਦੇ ਵਿੱਚ ਭਖਿਆ ਹੋਇਆ ਹੈ। ਪਰਿਵਾਰਕ ਮੈਂਬਰ ਇਨਸਾਫ ਦੇ ਲਈ ਉਸ ਦੀ ਮ੍ਰਿਤਕ ਦੇਹ ਲੈ ਕੇ ਬੈਠੇ ਨੇ। ਇਹ ਸਭ ਕੁਝ ਹਲੇ ਚੱਲ ਹੀ ਰਿਹਾ ਹੈ। ਇਸ ਮਾਮਲੇ ਦੇ ਵਿੱਚ ਕੋਈ ਇਨਸਾਫ ਨਹੀਂ ਮਿਲਿਆ। ਤੇ ਇੱਧਰ ਇੱਕ ਹੋਰ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਪਤਾ ਲੱਗ ਰਿਹਾ ਹੈ ਕਿ ਇੱਕ ਮੁੰਡੇ ਦੀ, ਜਿਸਨੇ ਕਿ ਹੁਣੇ-ਹੁਣੇ ਲਵ ਮੈਰਿਜ ਕਰਵਾਈ ਸੀ, ਉਸ ਨੂੰ ਵੀ ਕੋਈ ਬਹੁਤਾ ਟਾਈਮ ਨਹੀਂ ਹੋਇਆ, ਉਸ ਦੀ ਜਾਨ ਚਲੀ ਗਈ ਹੈ। ਇਸ ਲਵ ਮੈਰਿਜ ਦਾ ਇੱਕ ਖੌਫਨਾਕ ਅੰਤ ਹੋਇਆ, ਜਿੱਥੇ ਇੱਕ ਪਰਿਵਾਰ ਦੇ ਨਾਲ ਬਹੁਤ ਹੀ ਮਾੜਾ ਹੋਇਆ। 3 ਮਹੀਨੇ ਪਹਿਲਾਂ ਹੋਈ ਲਵ ਮੈਰਿਜ ਤੋਂ ਬਾਅਦ ਮੁੰਡੇ ਦੀ ਜਾਨ ਜਾਣ ਦਾ ਇਹ ਮਾਮਲਾ, ਜਿਸ ਸੰਬੰਧੀ ਉਸ ਦੀ WhatsApp chat ਵੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਉਹ ਦੱਸ ਰਿਹਾ ਹੈ ਕਿ ਉਹ ਕਿੰਨਾ ਪਿਆਰ ਆਪਣੇ ਪਰਿਵਾਰ ਨੂੰ ਕਰਦਾ ਸੀ। ਬੇਹੱਦ ਹੀ ਮਾੜੀ ਖਬਰ ਅਬੋਹਰ ਦੇ ਨਾਨਕ ਨਗਰੀ ਦੀ ਗਲੀ ਨੰਬਰ 4 ਦੇ ਵਿੱਚੋਂ ਸਾਹਮਣੇ ਆਈ, ਜਿੱਥੇ ਇੱਕ ਨੌਜਵਾਨ ਮੁੰਡੇ ਦੀ ਜਾਨ ਗਈ। ਮਰਨ ਤੋਂ ਇਸ ਮੁੰਡੇ ਨੇ ਆਪਣੀ ਪਤਨੀ ਦੇ ਨਾਲ ਇੱਕ ਤਸਵੀਰ WhatsApp status ਤੇ ਪੋਸਟ ਕੀਤੀ ਅਤੇ ਲਿਖਿਆ ਕਿ ਮਾਫ ਕਰਨਾ ਮੇਰੇ ਪਿਆਰੇ, ਮੇਰੇ ਪਿਆਰੇ, ਅਲਵਿਦਾ, ਮੈਂ ਪਿਆਰ ਨਹੀਂ ਕਰ ਸਕਿਆ, ਤੁਸੀਂ ਮੈਨੂੰ ਮਾਫ ਕਰ ਸਕਦੇ ਹੋ। ਦੱਸ ਦਈਏ ਕਿ ਇਹ ਨੌਜਵਾਨ 3 ਮਹੀਨੇ ਪਹਿਲਾਂ ਹੀ, ਜਿਹਨੇ ਕਿ ਲਵ ਮੈਰਿਜ ਕਰਵਾਈ ਸੀ, ਨਾਨਕ ਨਗਰੀ ਦੇ ਵਿੱਚ ਇੱਕ ਕਿਰਾਏ ਦੇ ਘਰ ਦੇ ਵਿੱਚ ਰਹਿ ਰਿਹਾ ਸੀ। ਪਹਿਲੀ ਮੰਜ਼ਿਲ ਤੇ ਇਹਨਾਂ ਦਾ ਇਹ ਸਾਰਾ ਪਰਿਵਾਰ ਰਹਿੰਦਾ ਸੀ। ਮਕਾਨ ਦੇ ਹੇਠਾਂ ਕਿਰਾਏਦਾਰ ਰਵੀ ਕੁਮਾਰ ਨੇ ਦੱਸਿਆ ਕਿ ਉਹ ਆਪਣਾ ਮੋਬਾਈਲ ਵਰਤ ਰਿਹਾ ਸੀ ਕਿ ਉੱਪਰ ਰਹਿੰਦੇ ਹੋਏ ਮੋਹਿਤ ਨੇ ਆਪਣੇ ਭਰਾ ਨੂੰ ਫੋਨ ਕੀਤਾ ਅਤੇ ਉਸਨੇ ਉਸ ਨੌਜਵਾਨ ਨੂੰ ਫੋਨ ਕੀਤਾ, ਪਰ ਉਸਨੇ ਫੋਨ ਨਹੀਂ ਚੁੱਕਿਆ। ਜਦੋਂ ਉਹ ਮਾਲਕ ਦੇ ਨਾਲ ਉੱਪਰ ਆਇਆ ਤਾਂ ਉਹਨਾਂ ਨੇ ਦੱਸਿਆ ਕਿ ਉਸਦੀ ਮ੍ਰਿਤਕ ਦੇਹ ਮਿਲੀ, ਉਸਦੀ ਪਤਨੀ ਵੀ ਉਸ ਦੇ ਨਾਲ ਹੀ ਰਹਿ ਰਹੀ ਸੀ। 3 ਦਿਨ ਪਹਿਲਾਂ ਹੀ ਨੌਜਵਾਨ ਦੀ ਸੱਸ ਉਸਦੀ ਪਤਨੀ ਨੂੰ ਆਪਣੇ ਪੇਕੇ ਘਰ ਲੈ ਗਈ ਸੀ, ਪਰ ਫਿਰ ਵੀ ਪਤਾ ਨਹੀਂ ਕਿ ਇਹਨਾਂ ਦੇ ਵਿਚਾਲੇ ਕੀ ਹੋਇਆ, ਕੀ ਚੱਲ ਰਿਹਾ ਸੀ ਕਿ ਮੁੰਡੇ ਦੀ ਜਾਨ ਚਲੀ ਗਈ ਅਤੇ ਉਹ ਆਪਣੀ ਪਤਨੀ ਨੂੰ ਇੱਕ ਪਿਆਰ ਭਰਿਆ ਨੋਟ ਲਿਖ ਕੇ ਛੱਡ ਗਿਆ। ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਪੱਪੂ ਰਾਮ ਨੇ ਦੱਸਿਆ ਕਿ ਉਹਨਾਂ ਨੇ ਮ੍ਰਿਤਕ ਦੀ ਦੇਹ ਨੂੰ ਅਗਲੀ ਕਾਰਵਾਈ ਦੇ ਲਈ ਹਸਪਤਾਲ ਵਿਖੇ ਰਖਵਾ ਦਿੱਤਾ ਹੈ। ਇਸ ਸੰਬੰਧੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਅਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਦਾ ਭਰੋਸਾ ਦਿੱਤਾ ਗਿਆ। ਲਗਾਤਾਰ ਵੱਧ ਰਹੀਆਂ ਇਹੋ ਜਿਹੀਆਂ ਖਬਰਾਂ, ਜਿੱਥੇ ਵਿਆਹ ਤੋਂ ਬਾਅਦ ਕਦੇ ਮੁੰਡਾ ਤੇ ਕਦੇ ਕੁੜੀ ਖਤਮ ਹੋ ਰਹੇ ਨੇ ਅਤੇ ਇਸ ਸੰਬੰਧੀ ਲੋਕਾਂ ਦੇ ਕਮੈਂਟ ਕਰ ਰਹੇ ਨੇ ਕਿ ਵਿਆਹ ਹੀ ਨਹੀਂ ਕਰਵਾਉਣਾ ਚਾਹੀਦਾ। ਇਸ ਦੇ ਵਿੱਚ ਅਬੋਹਰ ਦਾ ਰਹਿਣ ਵਾਲਾ ਇਹ ਮੁੰਡਾ ਲਿਖਦਾ ਹੈ ਕਿ ਸੌਰੀ ਮੇਰੀ ਜਾਨ, ਮੇਰੀ ਲਾਡੋ, ਗੁੱਡ ਬਾਏ, ਮਾਫ ਕਰ ਦੇਣਾ ਪਲੀਜ਼, ਅੰਜਲੀ ਹੀ ਤੇਰਾ ਰਾਸਤਾ ਹੈ, ਸੌਰੀ मैं तो बीच में ही आ गया, बहुत बहुत बड़ी माफ़ी चाहता हूँ, ਗੁੱਡ ਬਾਏ ਮੇਰੀ ਜਾਨ, ਮੇਰੀ ਲਾਡੋ, ਮੇਰੀ ਸਵੀਟ ਹਾਰਟ, ਮੇਰੀ ਮੰਮਾ, ਅੱਛਾ ਚਲਤਾ ਹੂੰ, ਗੁੱਡ ਬਾਏ ਮੇਰੀ ਜਾਨ। ਇਹ ਕਹਿੰਦੇ ਹੋਏ ਉਸਨੇ WhatsApp ਦੇ ਉੱਪਰ ਇੱਕ ਤਸਵੀਰ ਲਗਾਈ ਹੈ, ਨਾਲ ਇਹ ਨੋਟ ਵੀ ਲਿਖਿਆ ਹੋਇਆ ਹੈ। ਅਬੋਹਰ ਦੇ ਵਿੱਚ ਇਹ ਸਾਰੀ ਘਟਨਾ ਘਟੀ ਹੈ, ਜਿੱਥੇ ਵਿਆਹ ਨੂੰ 3 ਮਹੀਨੇ ਹੋਏ ਸੀ ਕਿ ਤਕਰਾਰ ਹੋਣਾ ਪਤੀ ਪਤਨੀ ਦੇ ਵਿੱਚ ਸ਼ੁਰੂ ਹੋ ਗਿਆ। ਕੁੜੀ ਨੂੰ ਉਸਦੀ ਮਾਂ ਆ ਕੇ ਲਿਜਾ ਚੁੱਕੀ ਸੀ 2-3 ਦਿਨ ਪਹਿਲਾਂ ਹੀ, ਤੇ ਇੱਧਰ ਇਸ ਮੁੰਡੇ ਦੇ ਵੱਲੋਂ, ਜੋ ਕਿ ਇੱਥੇ ਰਹਿ ਰਿਹਾ ਸੀ ਕਿਰਾਏ ਦੇ ਮਕਾਨ ਦੇ ਵਿੱਚ ਇਕੱਲਾ ਹੀ, ਉਸਦੀ ਮ੍ਰਿਤਕ ਦੇਹ ਮਿਲੀ ਹੈ, ਜਿਸ ਤੋਂ ਬਾਅਦ ਹੁਣ ਪੁਲਿਸ ਨੇ ਕਾਰਵਾਈ ਕਰਨੀ ਹੈ।